ਪਿਛਲੇ ਦਿਨੀਂ ਭਾਰਤ ਦੀ ਸਰਵਉੱਚ ਅਦਾਲਤ ਵੱਲੋਂ ਆਰਕਸ਼ਣ ਦੇ ਸੰਬੰਧ ਦੇ ਵਿੱਚ ਜਿਹੜਾ ਅਨੁਸੂਚਿਤ ਜਾਤੀਆਂ ਦਾ ਰਾਖਵਾਂਕਰਨ ਸੀ, ਉਹਦੇ ਸੰਬੰਧ ਦੇ ਵਿੱਚ ਇੱਕ ਬੜਾ ਅਹਿਮ ਫੈਸਲਾ ਲਿਆ ਗਿਆ ਹੈਗਾ, ਜਿਸ ਦੇ ਤਹਿਤ ਅ, ਅਨੁਸੂਚਿਤ ਜਾਤੀਆਂ ਦੇ ਅੰਦਰ ਜਿਹੜੀਆਂ ਵੱਖ-ਵੱਖ ਜਾਤੀਆਂ ਵਰਗੀਕ੍ਰਿਤ ਕੀਤੀਆਂ ਹੋਈਆਂ ਨੇਗੀਆਂ, ਉਹਦੇ ਵਿੱਚ ਅਨੁਸੂਚਿਤ ਜਾਤੀਆਂ ਦੇ ਅੰਦਰ ਜਿਹੜੀਆਂ ਹੋਰ ਉਪਜਾਤੀਆਂ ਨੇਗੀਆਂ, ਉਹਦੇ ਅੰਦਰ ਵੀ ਜਿਹੜਾ ਹੈਗਾ ਗਾ ਰਾਖਵਾਂਕਰਨ ਦੀ ਜਿਹੜੀ ਅ, ਪ- ਪ੍ਰਬੰਧ ਸੀਗਾ ਜਿਹੜਾ ਰਾਖਵਾਂਕਰਨ ਕਰਨ ਦਾ, ਉਹਦੇ ਉੱਤੇ ਮਾਨਯੋਗ ਸੁਪਰੀਮ ਕੋਰਟ ਦੇ ਸੱਤ ਜੱਜ ਸਾਹਿਬਾਨ ਦੇ ਬੈਂਚ ਨੇ ਮੋਹਰ ਲਾ ਦਿੱਤੀ ਹੈ। ਤਾਂ ਇਸ ਨਾਲ ਪੰਜਾਬ ਔਰ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਰਹਿ ਰਹੇ ਮਜ਼੍ਹਬੀ ਸਿੱਖ ਔਰ ਬਾਲਮੀਕ ਭਾਈਚਾਰਾ ਜਿਹੜਾ ਹੈਗਾ ਗਾ, ਜਿਹੜਾ ਕਿ ਬੜਾ ਲੰਬੇ ਸਮੇਂ ਤੋਂ ਦੱਬਿਆ ਕੁਚਲਿਆ ਸੀਗਾ, ਆਰਥਿਕ ਤੌਰ ਦੇ ਉੱਤੇ ਵੀ ਔਰ ਰਾਜਨੀਤਿਕ ਤੌਰ ਦੇ ਉੱਤੇ ਵੀ, ਉਹਨਾਂ ਨੂੰ ਜਿਹੜਾ ਹੈਗਾ ਗਾ ਇਹਦੇ ਨਾਲ ਕੁਛ ਨਾ ਕੁਛ ਆਸ ਜਿਹੜੀ ਹੈਗੀ ਹੈ ਉਹ ਬੱਝੀ ਹੈ ਕਿ ਜਿਹੜਾ ਦੱਬਿਆ ਕੁਚਲਿਆ ਭਾਈਚਾਰਾ ਸੀਗਾ, ਮਜ਼੍ਹਬੀ ਸਿੱਖ ਔਰ ਬਾਲਮੀਕ ਭਾਈਚਾਰਾ, ਇਹਨਾਂ ਨੂੰ ਕੁਛ ਨਾ ਕੁਛ ਇਸ ਰਾਖਵੇਂਕਰਨ ਦੇ ਜਿਹੜਾ ਉਹਨਾਂ ਨੂੰ ਅਲੱਗ ਤੋਂ ਕੋਟੇ ਦੇ ਅੰਦਰ ਜਿਹੜਾ ਕੋਟੇ ਦਾ ਪ੍ਰਬੰਧ ਕੀਤਾ ਗਿਆ, ਉਹਦੇ ਨਾਲ ਜਿਹੜਾ ਹੈਗਾ ਗਾ ਕੁਛ ਨਾ ਕੁਛ ਆਸ ਬੱਝੀ ਹੈਗੀ। ਸੋ ਲੰਬੇ ਸਮੇਂ ਦੀ ਮੰਗ ਸੀ ਇਹ ਪੰਜਾਬ ਦੇ ਅੰਦਰ ਮਜ਼੍ਹਬੀ ਸਿੱਖ ਔਰ ਬਾਲਮੀਕ ਭਾਈਚਾਰੇ ਦੀ ਕਿ ਕਿਉਂਕਿ ਆਰਥਿਕ ਤੌਰ ਦੇ ਉੱਤੇ ਵੀ ਦੇਖਿਆ ਜਾਵੇ ਤਾਂ ਇਹ ਜਿਹੜਾ ਭਾਈਚਾਰਾ, ਦੋਨੇ ਜਿਹੜੇ ਸਮੁਦਾਇ ਨੇਗੇ, ਇਹ ਕਾਫੀ ਪਛੜ ਚੁੱਕੇ ਨੇ ਔਰ ਜਿਸ ਦੇ ਨਾਲ ਜ- ਜਦੋਂ ਆਰਥਿਕ ਤੌਰ 'ਤੇ ਪਛੜ ਚੁੱਕੇ ਨੇ ਤਾਂ ਸੁਭਾਵਿਕ ਹੈ ਕਿ ਇਹਨਾਂ ਦਾ ਜਿਹੜਾ ਪੜ੍ਹਾਈ ਲਿਖਾਈ ਦਾ ਜਿਹੜਾ ਪੱਧਰ ਹੈਗਾ, ਉਹ ਵੀ ਨੀਵਾਂ ਰਹਿਣਾ ਰਹਿੰਦਾ ਗਾ। ਤਾਂ ਉਸ ਚੀਜ਼ ਨੂੰ ਅਪਲਿਫਟ ਕਰਨ ਦੇ ਲਈ ਮਾਨਯੋਗ ਜੱਜ ਸਾਹਿਬਾਨ ਨੇ ਕੋਟੇ ਦੇ ਅੰਦਰ ਕੋਟੇ ਦਾ ਪ੍ਰਬੰਧ ਜਿਹੜਾ ਕੀਤਾ ਹੈਗਾ। ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਜਿਹੜੀ ਸੀਗੀ ਪੰਜਾਬ ਸਰਕਾਰ ਦੀ ਅਪੀਲ ਸੀਗੀ, ਇਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਸੀਗੀ। ਤਾਂ ਉਸ ਦੇ ਤਹਿਤ ਇੱਕ ਅ, ਅਸੀਂ ਦੇਖਦੇ ਹਾਂ ਕਿ ਲਗਭਗ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਫਿਲਹਾਲ ਉਹਨਾਂ ਨੇ ਆਪਣੀ ਚੁੱਪ ਬਣਾਈ ਹੋਈ ਹੈ ਇਸ ਮਸਲੇ ਦੇ ਉੱਤੇ ਔਰ ਮਾਨਯੋਗ ਜਿਹੜੇ ਸੁਪਰੀਮ ਕੋਰਟ ਦੇ ਫੈਸਲੇ ਨੇ, ਉਹਨਾਂ 'ਤੇ ਆਪਣੀ ਕੋਈ ਵੀ ਜਿਹੜੀ ਪ੍ਰਤੀਕਿਰਿਆ ਹਾਲੇ ਤੱਕ ਨਹੀਂ ਦਿੱਤੀ। ਤਾਂ ਇਸ 'ਤੇ ਇੱਕ ਜਿਹੜੀ ਗੱਲ ਉੱਭਰ ਕੇ ਸਾਹਮਣੇ ਆਈ ਹੈ ਕਿ ਦਲਿਤਾਂ ਦੀ ਜਿਹੜੀ ਅ, ਨੁਮਾਇੰਦਾ ਜਮਾਤ ਕਹਾਉਣ ਵਾਲੀ ਬਹੁਜਨ ਸਮਾਜ ਪਾਰਟੀ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕਰਕੇ ਇਸ ਅ, ਮਜ਼੍ਹਬੀ ਸਿੱਖ ਔਰ ਬਾਲਮੀਕ ਭਾਈਚਾਰੇ ਜਿਹੜਾ ਅਲੱਗ ਤੋਂ ਕੋਟੇ ਦਾ ਪ੍ਰਬੰਧ ਹੈਗਾ, ਉਹਦੇ ਤੋਂ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਹੈਗਾ, ਜੋ ਕਿ ਬੜਾ ਮੰਦਭਾਗਾ ਹੈਗਾ। ਔਰ ਪੰਜਾਬ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਕਿ ਬੜੇ ਲੰਬੇ ਸਮੇਂ ਤੋਂ ਮਜ਼੍ਹਬੀ ਸਿੱਖ ਔਰ ਬਾਲਮੀਕ ਭਾਈਚਾਰੇ ਦਾ ਜਿਹੜਾ ਵੱਡਾ ਹਿੱਸਾ ਹੈਗਾ, ਉਹ ਅ, ਬਹੁਜਨ ਸਮਾਜ ਪਾਰਟੀ ਨੂੰ ਇੱਕ ਵਿਸ਼ੇਸ਼ ਵਰਗ ਦੀ ਜਿਹੜੀ ਅ, ਰਾਜਨੀਤਿਕ ਪਾਰਟੀ ਤੌਰ 'ਤੇ ਲੈ ਕੇ ਦੇਖਦਾ ਸੀ। ਉਹਨਾਂ ਦੀ ਇਹ ਮੰਨ ਉਹਨਾਂ ਦੀ ਇੱਕ ਧਾਰਨਾ ਬਣੀ ਹੋਈ ਸੀ ਕਿ ਜਿਹੜੀ ਬਹੁਜਨ ਸਮਾਜ ਪਾਰਟੀ ਹੈਗੀ, ਉਹ ਮਜ਼੍ਹਬੀ ਸਿੱਖ ਔਰ ਬਾਲਮੀਕ ਭਾਈਚਾਰੇ ਦੇ ਸਮ- ਜਿਹੜਾ ਹੈਗਾ ਗਾ, ਉਹਨਾਂ ਦੇ ਹਿੱਤਾਂ ਦੇ ਪ੍ਰਤੀ ਕੋਈ ਬਹੁਤੀ ਸੁਹਿਰਦ ਨਹੀਂ ਹੈਗੀ। ਪਰੰਤੂ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਆਪਣੇ ਜੀਵਨ ਕਾਲ ਦੇ ਦੌਰਾਨ ਬੜਾ ਇੱਕ ਅ, ਜਿਹੜਾ ਉਹਨਾਂ ਦਾ ਨਾਅਰਾ ਸੀਗਾ, ਬਹੁਜਨ ਸਮਾਜ ਪਾਰਟੀ ਦੇ ਸੰਸਥਾਪਕ ਸਾਹਿਬ ਸ਼੍ਰੀ ਕਾਂਸ਼ੀ ਰਾਮ, ਉਹਨਾਂ ਦਾ ਨਾਅਰਾ ਹੁੰਦਾ ਸੀਗਾ ਕਿ ਜਿਸ ਦੀ ਜਿੰਨੀ ਸੰਖਿਆ ਭਾਰੀ, ਉਸ ਦੀ ਉਨੀ ਭਾਗੀਦਾਰੀ। ਔਰ ਅਸੀਂ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਵਾਲਮੀਕੀ ਔਰ ਮਜ਼੍ਹਬੀ ਸਿੱਖ ਭਾਈਚਾਰਾ ਦੀ ਜਿਹੜੀ ਗਿਣਤੀ ਕਾਫੀ ਜ਼ਿਆਦਾ ਹੈਗੀ, ਉਸ ਦੇ ਅਕੋਰਡਿੰਗ ਜਿਹੜਾ ਹੈਗਾ, ਉਸ ਦੇ ਮੁਤਾਬਕ ਉਹਨਾਂ ਦੀ ਜਿਹੜੀ ਸਰਕਾਰੀ ਨੌਕਰੀਆਂ ਦੇ ਵਿੱਚ ਜਾਂ ਰਾਜਨੀਤਿਕ ਪਾਰਟੀਆਂ ਦੇ ਵਿੱਚ ਉਹਨਾਂ ਦੀ ਜਿਹੜੀ ਪ੍ਰਤੀਨਿਧਤਾ ਹੈਗੀ ਹੈਗੀ ਉਹ ਵੀ ਕਾਫੀ ਘੱਟ ਹੈਗੀ। ਪਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਵੀ ਇਹਨਾਂ ਦੋਨੇ ਸਮੁਦਾਇ ਨੂੰ ਉੱਪਰ ਚੱਕਣ ਦੇ ਲਈ ਆਪਣੇ ਜਿਹੜੇ ਭਰਪੂਰ ਯਤਨ ਕੀਤੇ ਨੇਗੇ। ਪਰੰਤੂ ਹੁਣ ਅਸੀਂ ਦੇਖਦੇ ਹਾਂ ਕਿ ਅ, ਜਿਹੜੇ ਬਹੁਜਨ ਸਮਾਜ ਪਾਰਟੀ ਦੇ ਮੁਖੀ ਨੇ ਮਾਇਆਵਤੀ, ਉਹਨਾਂ ਦੀ ਅਗਵਾਈ ਦੇ ਵਿੱਚ ਕੱਲ੍ਹ ਜਿਹੜਾ ਹੈਗਾ ਗਾ ਉਹਨਾਂ ਨੇ ਮਜ਼੍ਹਬੀ ਸਿੱਖ ਔਰ ਬਾਲਮੀਕ ਭਾਈਚਾਰੇ ਨੂੰ ਜਿਹੜਾ ਅ, ਅਲੱਗ ਤੋਂ ਜਿਹੜਾ ਕੋਟਾ ਮਿਲਣਾ ਸੀਗਾ ਮਾਨਯੋਗ ਸੁਪਰੀਮ ਕੋਰਟ ਦੇ ਹੁਕਮ ਦੇ ਅਨੁਸਾਰ, ਉਸ ਚੀਜ਼ ਦਾ ਉਹਨਾਂ ਨੇ ਵਿਰੋਧ ਕੀਤਾ ਗਾ। ਸੋ ਮੈਂ ਅੱਜ ਇਸ ਅ, ਆਪਣੇ ਜਿਹੜੇ ਵਾਲਮੀਕ ਔਰ ਮਜ਼੍ਹਬੀ ਸਿੱਖ ਭਾਈ ਸਮੁਦਾਇ ਦੇ ਜਿਹੜੇ ਲੋਕ ਨੇਗੇ, ਉਹਨਾਂ ਨੂੰ ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜੀ ਬਿੱਲੀ ਸੀਗੀ ਉਹ ਥੱਲੇ ਬਾਹਰ ਨਿਕਲ ਚੁੱਕੀ ਹੈ, ਕਿ ਕਿਸ ਤਰ੍ਹਾਂ ਲੰਬੇ ਸਮੇਂ ਤੋਂ ਜਿਹੜੀ ਧਾਰਨਾ ਬਣੀ ਹੋਈ ਸੀਗੀ ਕਿ ਬਹੁਜਨ ਸਮਾਜ ਪਾਰਟੀ ਜਿਹੜੀ ਹੈਗੀ ਆ ਉਹ ਇਹਨਾਂ ਦੋਨੇ ਸਮੁਦਾਇਆਂ ਦੀ ਪ੍ਰਤੀਨਿਧਤਾ ਨਹੀਂ ਕਰਦੀ ਔਰ ਜਿਹੜੀ ਬਹੁਜਨ ਸਮਾਜ ਪਾਰਟੀ ਹੈਗੀ ਹੈਗੀ ਉਹ ਇਹਨਾਂ ਦੇ ਜਿਹੜੇ ਹਿੱਤਾਂ ਦੇ ਲਈ, ਇਹਨਾਂ ਦੋਨੇ ਸਮੁਦਾਇ ਜਿਹੜੇ ਮਜ਼੍ਹਬੀ ਸਿੱਖ ਔਰ ਵਾਲਮੀਕ ਭਾਈਚਾਰਾ ਹੈਗਾ, ਉਹਦੇ ਹਿੱਤਾਂ ਦੇ ਲਈ ਕੋਈ ਬਹੁਤੀ ਸੁਹਿਰਦ ਨਹੀਂ ਹੈਗੀ ਗੀ। ਉਸ ਨੂੰ ਜਿਹੜਾ ਹੈਗਾ ਗਾ ਕੱਲ੍ਹ ਬਹੁਜਨ ਸਮਾਜ ਪਾਰਟੀ ਦੇ ਜਿਹੜਾ ਉਹਨਾਂ ਨੇ ਆਪਣਾ ਇੱਕ ਪ੍ਰੈਸ ਨੋਟ ਜਾਰੀ ਕੀਤਾ ਹੈਗਾ, ਉਹਦੇ ਵਿੱਚ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈਗਾ ਇਸ ਚੀਜ਼ ਦਾ ਵਿਰੋਧ ਕਰਕੇ। ਸੋ ਮੈਂ ਆਪਣੇ ਵਾਲਮੀਕ ਔਰ ਮਜ਼੍ਹਬੀ ਸਿੱਖ ਭਾਈਚਾਰੇ ਜਿਹੜੇ ਦੋਨੇ ਸਮੁਦਾਇ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਗਾ ਕਿ ਤੁਸੀਂ ਵੀ ਹੁਣ ਜਿਹੜਾ ਹੈਗਾ ਗਾ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਅਸਲੀ ਸੋਚ ਹੈਗੀ ਉਸ ਨੂੰ ਪਹਿਚਾਣੋ ਔਰ ਜਿੰਨੇ ਵੀ ਸਾਡੇ ਸਾਥੀ ਅ, ਬਹੁਜਨ ਸਮਾਜ ਪਾਰਟੀ ਦੇ ਵਿੱਚ ਕਿਸੇ ਨਾ ਕਿਸੇ ਵੱਖ-ਵੱਖ ਅਹੁਦਿਆਂ 'ਤੇ ਕੰਮ ਅ, ਕਾਇਮ ਨੇਗੇ, ਉਹ ਜਾਂ ਤਾਂ ਆਪਣੇ ਜਿਹੜੇ ਆਪਣੀ ਜਿਹੜੀ ਵਿਰੋਧ ਹੈਗਾ ਉਹ ਆਪਣੇ ਪਾਰਟੀ ਜਿਹੜੇ ਪੰਜਾਬ ਦੇ ਪ੍ਰਧਾਨ ਔਰ ਜਿਹੜੀ ਰਾਸ਼ਟਰੀ ਪ੍ਰਧਾਨ ਉਹ ਤੱਕ ਪਹੁੰਚਾਉਣ। ਜੇਕਰ ਇਹ ਫੈਸਲਾ ਤੁਹਾਡੇ ਵਿਰੋਧ ਦੇ ਬਾਵਜੂਦ ਵੀ ਇਹ ਫੈਸਲਾ ਵਾਪਸ ਨਹੀਂ ਲੈਂਦੀ ਅ, ਜਿਹੜੀ ਬ- ਬਹੁਜਨ ਸਮਾਜ ਪਾਰਟੀ ਆ, ਤਾਂ ਸਾਨੂੰ ਇਸ ਬਹੁਜਨ ਸਮਾਜ ਪਾਰਟੀ ਤੋਂ ਕਿਨਾਰਾ ਕਰਕੇ ਆਪਣੀ ਜਿਹੜੀ ਹੈਗੀ ਹੈ ਰਾਜਨੀਤਿਕ ਜਮਾਤ ਉਹਨੂੰ ਅਲੱਗ ਤੋਂ ਜਿਹੜਾ ਹੈਗਾ ਗਾ ਮਜ਼ਬੂਤ ਕਰਨਾ ਪਊਗਾ। ਧੰਨਵਾਦ ਸਾਥੀਓ।